ਦੇ ਗੁਰਸਿੱਖ ਜ਼ਿੰਦਗੀ ਬਤੀਤ ਕਰਦੇ, ਸਰੀਰ ਤਿਆਗ ਕੇ ਗੁਰਪੁਰੀ 'ਚ ਜਾ ਕੇ ਵੱਸਦੇ।
ਜਹਾਂ ਸਦੀਵ ਆਨੰਦ ਪ੍ਰਕਾਸ਼ੈ।
ਜਿੱਥੇ ਸਦਾ ਹੀ ਆਨੰਦ ਹੀ ਆਨੰਦ ਹੈ। ਸਤ ਸੰਗਤ ਜੀ, ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਜਿਹਨੇ ਭਾਈ ਆਹ ਘਰ ਆਪਣਾ ਮੱਲਿਆ ਨਾ ਮਾਤ ਲੋਕ ਵਿੱਚ, ਉਹਨਾਂ ਨੂੰ ਉੱਥੇ ਗੁਰਪੁਰੀ ਵਿੱਚ ਵੀ ਉਹੀ ਗੁਰਪੁਰੀ ਵਾਲਾ ਘਰ ਮਿਲੇਗਾ। ਜਿਨ੍ਹਾਂ ਨੇ ਸਤ ਸੰਗਤ ਜੀ ਆਪਣੇ ਦੂਜੇ ਘਰਾਂ ਤੇ ਮੇਰ ਕਰੀ ਹੈ, ਉਹਨਾਂ ਨੂੰ ਸਤ ਸੰਗਤ ਜੀ ਧਰਮ ਰਾਜਾ ਹਿਸਾਬ ਕਿਤਾਬ ਮੰਗੇਗਾ। ਇਸੇ ਕਰਕੇ ਗੁਰਸਿੱਖੋ, ਭਾਵੇਂ ਆਪਾਂ ਗ੍ਰਸਤ ਨਿਭਾਉਂਦੇ ਘਰਾਂ ਦੇ ਵਿੱਚ ਸਭ ਕੁਝ, ਜੋ ਘਰ ਛੱਡ ਗਮਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਗੁਰਬਾਣੀ ਚ ਕਥਨ ਆਉਂਦਾ ਹੈ ਕਿ ਜਿੱਥੇ ਵਰਤ ਵਰਤਾਵਾ ਹੈ, ਜਿੱਥੇ ਸਾਨੂੰ ਸੁੱਖ ਮਿਲਣਾ, ਜਿਹੜੇ ਘਰ ਵਿੱਚ ਸਾਨੂੰ ਕਿਸੇ ਨੇ ਓਟ ਆਸਰਾ ਦੇਣਾ, ਉਹ ਘਰ ਅਸੀਂ ਕਦੇ ਚੇਤੇ ਨਹੀਂ ਕਰਦੇ। ਜਿੱਥੇ ਸਾਡਾ ਸਾਰਿਆਂ ਨੇ ਘਰਦਿਆਂ ਨੇ ਸਾਥ ਛੱਡ ਦੇਣਾ, ਕੋਈ ਬੇਲੀ ਨਹੀਂ ਹੋਵੇਗਾ ਜਿਸ ਵੇਲੇ ਬਲ ਨਾ ਰਿਹਾ, ਉੱਥੇ ਸਾਡੀ ਬਿਰਤੀ ਲੱਗੀ ਹੋਈ ਹੈ। ਇਸ ਕਰਕੇ ਸਤ ਸੰਗਤ ਜੀ, ਉਹ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਮਨ ਵਿੱਚ ਸੰਗਤ ਜਾ ਕੇ ਇਹ ਦ੍ਰਿੜ ਕਰਨਾ, ਹੇ ਮਹਾਰਾਜ, ਐਸ ਘਰ ਤੋਂ ਬਿਨਾਂ ਮਹਾਰਾਜ ਮੇਰਾ ਕੋਈ ਆਸਰਾ ਨਹੀਂ ਹੈ। ਪੂਰਬਲੇ ਕਰਮਾਂ ਕਰਕੇ ਪੁੱਤ ਨੇ, ਧੀ ਨੇ, ਭੈਣ ਨੇ, ਭਾਈ ਨੇ, ਮਾਂ ਬਾਪ ਨੇ, ਸਭ ਕੁਝ ਹੈ। ਤੁਹਾਡੀ ਮਹਾਰਾਜ ਕਿਰਪਾ ਦਾ ਸਦਕਾ ਮੈਂ ਪਰਾਰਬਧ ਨਾਲ ਉਹਨਾਂ ਦੇ ਵਿੱਚ ਵਿਚਰਦਾ ਹਾਂ। ਅੱਜ ਮਹਾਰਾਜ ਤੁਹਾਡੇ ਚਰਨਾਂ 'ਚ ਮੈਂ ਆ ਕੇ ਅੰਮ੍ਰਿਤਧਾਰੀ ਬਣਿਆ। ਲੋਕ ਪਰਲੋਕ ਵਿੱਚ ਮਹਾਰਾਜ ਤੁਸੀਂ ਸਹਾਇਕ ਹੋ। ਮਾਤਾ ਦੇ ਗਰਭ ਵਿੱਚ ਮੈਨੂੰ ਇਹ ਪਰਿਵਾਰ ਭੈਣ ਭਾਈਆਂ ਦਾ ਕੋਈ ਗਿਆਨ ਨਹੀਂ ਸੀ, ਉਦੋਂ ਮਹਾਰਾਜ ਤੁਸੀਂ ਮੇਰੇ ਰੱਖਕ ਸੀ। ਜਦੋਂ ਮੈਨੂੰ ਤੁਸੀਂ ਜਨਮ ਦੇ ਦਿੱਤਾ, ਇਹਨਾਂ ਨਾਲ ਵਾਕਫੀ ਹੋ ਗਈ, ਇਹਨਾਂ ਦੇ ਨਾਲ ਮੈਂ ਵਿਚਰਦਾ ਹਾਂ, ਸਾਰੇ ਮਤਲਬ ਦੇ ਨੇ। ਜੇ ਮੈਂ ਕਮਾਉਂਦਾ ਹਾਂ ਤਾਂ ਮੈਨੂੰ ਜੀ ਕਹਿੰਦੇ ਆ, ਜੇ ਮੈਂ ਕਮਾਉਂਦਾ ਨਹੀਂ ਕਹਿੰਦੇ ਨਲਾਇਕ ਹੈ, ਮਾਰ ਕੇ ਧੱਕੇ ਕੱਢਣ ਵਾਲੇ ਨੇ। ਕਿਰਪਾ ਕਰੋ ਮਹਾਰਾਜ, ਮੇਰੇ ਮਨ 'ਚ ਦ੍ਰਿੜ ਨਿਹਚਾ ਆ ਜਾਵੇ। ਇਹਨਾਂ ਨੂੰ ਮੈਂ ਤਿਆਗ ਤਾਂ ਨਹੀਂ ਸਕਦਾ, ਮੇਰੀ ਪਰਾਰਬਧ ਕਰਮ ਪਰਬਲ ਹੈ। ਕਿਉਂ ਜਿੰਨੇ ਜੀਵ ਘਰ ਦੇ ਵਿੱਚ ਕੀ ਬਾਹਰ ਕੀ, ਇੱਕ ਦੂਜੇ ਦੇ ਲੈਣ ਦੇਣ ਕਰਕੇ ਸਤ ਸੰਗਤ ਜੀ ਆਪਾਂ ਇਕੱਠੇ ਹੋਏ ਹਾਂ। ਨਾ ਕਿਸੇ ਦੇ ਸਤ ਸੰਗਤ ਜੀ ਬਸ ਹੈ ਪਰੇ ਹੋ ਜਾਣਾ, ਨਾ ਕਿਸੇ ਦਾ ਮਿਲਣਾ ਹੈ। ਪਰਾਰਬਧ ਦੇ ਜੀਵ ਸਾਰੇ ਅਧੀਨਤ ਹੋਏ ਫਿਰਦੇ ਹਨ, ਲੇਕਿਨ ਬਰਾਗਮਈ ਪ੍ਰੇਮਮਈ ਬਿਰਤੀ ਦੇ ਨਾਲ ਗੁਰੂ ਘਰ ਵਿੱਚ ਆ ਕੇ ਹਮੇਸ਼ਾ ਬੇਨਤੀ ਕਰਨੀ ਹੈ, ਮਹਾਰਾਜ ਆਹ ਮੇਰਾ ਸੱਚਾ ਘਰ ਹੈ ਤੁਹਾਡੀ ਸ਼ਰਨ ਵਿੱਚ, ਤੁਸੀਂ ਮੇਰੇ ਮਾਤਾ ਪਿਤਾ ਹੋ। ਦੂਸਰੇ ਮਾਤਾ ਪਿਤਾ ਅਲੋਪ ਹੋ ਗਏ, ਸਾਡੇ 'ਚ ਸ਼ਕਤੀ ਨਹੀਂ ਉਹਨਾਂ ਦੀ ਅਸੀਂ ਗਾਹਾਂ ਮਦਦ ਕਰ ਸਕੀਏ, ਉਹਨਾਂ ਦੇ ਅੰਦਰ ਸ਼ਕਤੀ ਨਹੀਂ ਆ ਕੇ ਸਾਡੀ ਮਦਦ ਕਰ ਸਕਣ। ਤੁਸੀਂ ਮਹਾਰਾਜ ਬਲੀ ਹੋ, ਕਿਰਪਾ ਕਰੋ, ਲੋਕ ਪਰਲੋਕ ਦੇ ਰਾਖੇ ਤੁਹਾਡੇ ਬਿਨਾਂ ਹੋਰ ਕੋਈ ਨਹੀਂ। ਸੋ ਸਾਧ ਸੰਗਤ ਜੀ, ਗੁਰਸਿੱਖ ਇਸੇ ਕਰਕੇ ਗ੍ਰਸਤੀ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਵੀ ਨਿਰਮੋਹ ਰਹਿ ਕੇ ਆਹ ਘਰ ਨੂੰ ਨਿਹਚੇ ਕਰਦਾ ਕਿ ਮੇਰਾ ਘਰ ਤਾਂ ਅਸਲ ਆਹੀ ਹੈ। ਜਿਹਨੇ ਐਸ ਘਰ ਦੇ ਉੱਤੇ ਸਤ ਸੰਗਤ ਜੀ ਮਿਹਰ ਕਰ ਲਈ, ਔਰ ਜਿਵੇਂ ਉਸ ਘਰ 'ਚ ਕਮਾਇਆ ਨਾ, ਜੇ ਕਿਤੇ ਇੱਥੇ ਥੋੜੀ ਜਿਹੀ ਕਿਣਕਾ ਕਮਾਈ ਕਰ ਲਵੇ, ਸਤ ਸੰਗਤ ਜੀ ਪਾਰ ਹੀ ਉਤਰ ਜਾਵੇ।
ਜਿਵੇਂ ਉਸ ਘਰ ਵੀ ਸੂਮਤ ਆਈ ਕਰਦਾ, ਇੱਥੇ ਵੀ ਉਵੇਂ ਜਿਵੇਂ ਸੂਮਤ ਆਈ ਕਰੇ, ਕੋਈ ਚੀਜ਼ ਤਾਂ ਨਹੀਂ ਵਿਗੜਦੀ ਗੁਰੂ ਘਰ ਦੀ। ਉਸੇ ਤਰ੍ਹਾਂ ਇੱਥੇ ਸਤ ਸੰਗਤ ਜੀ ਸੇਵਾ ਕਰੇ, ਅਰਦਾਨ ਵੀ ਦੇਵੇ ਔਰ ਸਮਾਂ ਬਤੀਤ ਕਰੇ, ਜਿੱਥੇ ਤੱਕ ਹੋਵੇ ਸਤ ਸੰਗਤ ਜ਼ਿਆਦਾ ਤੋਂ ਜ਼ਿਆਦਾ ਧਿਆਨ ਧਰੇ। ਆਪੇ ਸੰਗਤ 'ਚ ਫਿਰ ਧਿਆਨ ਰਹੇਗਾ ਬਿਪਤਾ ਵਿੱਚ। ਜਿਸ ਵੇਲੇ ਬਿਪਤਾ ਪੈਂਦੀ ਹੈ ਉਸ ਵੇਲੇ ਯਾਦ ਆਪਣੇ ਉਹ ਆਉਂਦਾ ਜਿਹੜਾ ਬਹੁਤਾ ਮਿੱਤਰ ਪਿਆਰਾ ਹੁੰਦਾ, ਵੀ ਹੁਣ ਮੇਰੀ ਆ ਕੇ ਰੱਖਿਆ ਕਰੇ। ਬੱਚੇ ਨੂੰ ਜਦੋਂ ਡਰ ਆਉਂਦਾ ਸਤ ਸੰਗਤ ਜੀ, ਜਦ ਹੀ ਮਾਂ ਕਹਿ ਕੇ ਚੰਘਿਆੜ ਮਾਰਦਾ, ਉਹਦੇ ਨਾਲ ਪਿਆਰ ਹੁੰਦਾ ਕਿ ਨਹੀਂ? ਇਸੇ ਤਰ੍ਹਾਂ ਜਦੋਂ ਸਤ ਸੰਗਤ ਜੀ ਸੰਕਟ ਆ ਬਣੇਗਾ, ਜਦੋਂ ਆਪਣਾ ਅਤਿਅੰਤ ਪ੍ਰੇਮ ਨਿਭਾ ਦਿਆਂਗੇ, ਆਪਾਂ ਨੂੰ ਗੁਰੂ ਸਾਹਿਬ ਚੇਤੇ ਆਉਣਗੇ। ਜਦੋਂ ਗੁਰੂ ਸਾਹਿਬ ਚੇਤੇ ਆਉਣਗੇ, ਕੀ ਸਤ ਸੰਗਤ ਜਮ ਨੇੜੇ ਆਜੂ, ਕੀ ਕੋਈ ਦੁੱਖ ਨੇੜੇ ਆਜੂ? ਨਿੱਤ ਦੀ ਜਿਹੜੀ ਆਹ ਆਪਾਂ ਸਤ ਸੰਗਤ ਜੀ ਕਥਾ ਕੀਰਤਨ ਸੁਣਦੇ ਹਾਂ, ਇਹ ਮਨ ਨੂੰ ਦ੍ਰਿੜ ਕਰਨ ਵਾਸਤੇ ਹੈ ਕਿ ਸਹਿਜੇ ਸਹਿਜੇ ਸਾਡੀ ਜਿਹੜੀ ਮਨ ਦੀ ਬਿਰਤੀ ਹੈ ਗੁਰੂ ਸਾਹਿਬ ਵਿੱਚ ਇਹੀ ਜੀ ਪਰਪੱਕ ਹੋ ਜਾਵੇ, ਬਿਪਤਾ ਦੇ ਅੰਤ ਦੇ ਸਮੇਂ ਵੀ ਸਾਡਾ ਗੁਰੂ ਸਾਹਿਬ ਵੱਲੋਂ ਧਿਆਨ ਨਾ ਕਿਤੇ ਉਖੜ ਜਾਵੇ। ਸੋ ਇਹ ਸਤ ਸੰਗਤ ਜੀ ਪ੍ਰਯੋਜਨ ਹੈ। ਮਹਾਰਾਜ ਇੱਥੇ ਕਥਾ 'ਚ ਦੱਸ ਰਹੇ ਨੇ, ਜਿਨ੍ਹਾਂ ਨੇ ਗੁਰੂ ਹਰਰਾਏ ਸਾਹਿਬ ਦੀ ਹਜ਼ੂਰੀ 'ਚ ਹਾਜ਼ਰੀਆਂ ਭਰੀਆਂ ਨੇ, ਸਰੀਰ ਤਿਆਗ ਕਰਕੇ ਜਾਣਾ ਸਿੱਖਨੇ, ਹਰ ਇੱਕ ਨੇ ਸਰੀਰ ਤਿਆਗਣਾ ਪੈਣਾ, ਉਹ ਗੁਰਪੁਰੀ 'ਚ ਵੱਸਦੇ ਹਨ।